ਪ੍ਰਤਾਪ ਸਿੰਘ ਬਾਜਵਾ ਨੂੰ ਕਹੋ ਕਿ ਹੜ੍ਹ ਕਿੱਥੇ ਆਏ ਹੋਏ ਨੇ। ਉਹਨੂੰ ਕਹੋ ਥੋੜ੍ਹਾ ਜਿਹਾ ਡੈਮੋਗ੍ਰਾਫੀ ਦੇਖ ਲਓ, ਕੱਲਾ ਉਧਰ ਕਾਦੀਆਂ ਕੂਦੀਆਂ ਫਿਰਦੇ ਰਹਿੰਦੇ ਹੋ ਜਾਂ ਆਸਟ੍ਰੇਲੀਆ ਨਿਉਜ਼ੀਲੈਂਡ ਫਿਰਦੇ ਰਹਿੰਦੇ ਹੋ, ਹੈ ਨਾ? ਕਿ ਇੱਥੇ ਆ ਕੇ ਦੇਖੋ, ਜਿੱਥੇ ਕੱਸੀਆਂ ਬਣੀਆਂ ਨੇ, ਜਿੱਥੇ ਚੋਏ ਬਣੇ ਨੇ, ਉੱਥੇ ਹੜ੍ਹ ਨਹੀਂ ਆਏ। ਇਹ ਬਿਆਸ ਦਰਿਆ ਤੇ ਹਰੀਕੇ ਪੱਤਨ ਦਾ ਜਿਹੜਾ ਇਲਾਕਾ ਹੈ, ਹਨਾ, ਉਸ ਇਲਾਕੇ ਦੇ ਵਿੱਚ ਪਾਣੀ ਆਉਂਦਾ, ਹਰ ਸਾਲ ਆਉਂਦਾ। ਪਰ ਮੈਂ ਕਹਿੰਦਾ ਕਿ ਇਹ ਤਾਂ ਪੱਕਾ ਹੱਲ ਹੋਣਾ ਚਾਹੀਦਾ, ਠੀਕ ਹੈ ਨਾ? ਸੋ ਇਸ ਕਰਕੇ ਛੱਡੋ ਪਰੇ, ਨਾਲੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਇੰਨੀ ਸਿਆਣੀਆਂ ਗੱਲਾਂ ਚਲੀ ਜਾਂਦੀਆਂ ਵਿੱਚ, ਕਿੱਥੋਂ ਪ੍ਰਤਾਪ ਬਾਜਵਾ? ਨਹੀਂ, ਉਹਦਾ ਵਿਰੋਧ ਕਰਾਂਗੇ ਜੀ ਪੂਰਾ, ਉਹਦਾ ਵਿਰੋਧ ਕਰਾਂਗੇ। ਮੈਂ ਆਉਣ ਵਾਲੇ ਦਿਨਾਂ 'ਚ ਦਿੱਲੀ ਜਾ ਕੇ ਮੈਂ ਮਿਲੂੰਗਾ ਜੀ ਮਿਨਿਸਟਰ। ਨਹੀਂ, ਹਜੇ ਤੱਕ ਕੋਈ ਜਾਨੀ ਨੁਕਸਾਨ ਦੀ ਤਾਂ ਨਹੀਂ ਹੈਗੀ। ਮਾਲੀ ਦਾ ਇਹ ਹੈ ਕਿ ਫਸਲਾਂ ਦਾ ਨੁਕਸਾਨ ਹੋਇਆ। ਤੇ ਕੱਲ ਮੈਂ deputy commissioner Kapurthala, deputy commissioner Tarn Taran ਔਰ ਜਿਹੜੇ ਜਿਹੜੇ ਵੀ ਅਫੈਕਟਡ ਜ਼ਿਲ੍ਹੇ ਨੇ, ਤੇ ਮੈਂ ਉਹਨਾਂ ਨੂੰ ਕਿਹਾ ਕਿ ਸਪੈਸ਼ਲ ਗਰਦੌਰੀ ਕਰਕੇ ਦੱਸੋ ਤੇ ਬਕਾਇਦਾ ਮੁਆਵਜ਼ਾ ਦੇਵਾਂ। ਪ੍ਰਤਾਪ ਸਿੰਘ ਬਾਜਵਾ ਨੂੰ ਕਹੋ ਕਿ ਹੜ੍ਹ ਕਿੱਥੇ ਆਏ ਹੋਏ ਨੇ। ਉਹਨੂੰ ਕਹੋ ਥੋੜ੍ਹਾ ਜਿਹਾ ਡੈਮੋਗ੍ਰਾਫੀ ਦੇਖ ਲਓ, ਕੱਲਾ ਉਧਰ ਕਾਦੀਆਂ ਕੂਦੀਆਂ ਫਿਰਦੇ ਰਹਿੰਦੇ ਹੋ ਜਾਂ ਆਸਟ੍ਰੇਲੀਆ ਨਿਉਜ਼ੀਲੈਂਡ ਫਿਰਦੇ ਰਹਿੰਦੇ ਹੋ, ਹੈ ਨਾ? ਕਿ ਇੱਥੇ ਆ ਕੇ ਦੇਖੋ, ਜਿੱਥੇ ਕੱਸੀਆਂ ਬਣੀਆਂ ਨੇ, ਜਿੱਥੇ ਚੋਏ ਬਣੇ ਨੇ, ਉੱਥੇ ਹੜ੍ਹ ਨਹੀਂ ਆਏ। ਇਹ ਬਿਆਸ ਦਰਿਆ ਤੇ ਹਰੀਕੇ ਪੱਤਨ ਦਾ ਜਿਹੜਾ ਇਲਾਕਾ ਹੈ, ਹਨਾ, ਉਸ ਇਲਾਕੇ ਦੇ ਵਿੱਚ ਪਾਣੀ ਆਉਂਦਾ, ਹਰ ਸਾਲ ਆਉਂਦਾ। ਪਰ ਮੈਂ ਕਹਿੰਦਾ ਕਿ ਇਹ ਤਾਂ ਪੱਕਾ ਹੱਲ ਹੋਣਾ ਚਾਹੀਦਾ, ਠੀਕ ਹੈ ਨਾ? ਸੋ ਇਸ ਕਰਕੇ ਛੱਡੋ ਪਰੇ, ਨਾਲੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਇੰਨੀ ਸਿਆਣੀਆਂ ਗੱਲਾਂ ਚਲੀ ਜਾਂਦੀਆਂ ਵਿੱਚ, ਕਿੱਥੋਂ ਪ੍ਰਤਾਪ ਬਾਜਵਾ? ਨਹੀਂ, ਉਹਦਾ ਵਿਰੋਧ ਕਰਾਂਗੇ ਜੀ ਪੂਰਾ, ਉਹਦਾ ਵਿਰੋਧ ਕਰਾਂਗੇ। ਮੈਂ ਆਉਣ ਵਾਲੇ ਦਿਨਾਂ 'ਚ ਦਿੱਲੀ ਜਾ ਕੇ ਮੈਂ ਮਿਲੂੰਗਾ ਜੀ ਮਿਨਿਸਟਰ। ਨਹੀਂ, ਹਜੇ ਤੱਕ ਕੋਈ ਜਾਨੀ ਨੁਕਸਾਨ ਦੀ ਤਾਂ ਨਹੀਂ ਹੈਗੀ। ਮਾਲੀ ਦਾ ਇਹ ਹੈ ਕਿ ਫਸਲਾਂ ਦਾ ਨੁਕਸਾਨ ਹੋਇਆ। ਤੇ ਕੱਲ ਮੈਂ deputy commissioner Kapurthala, deputy commissioner Tarn Taran ਔਰ ਜਿਹੜੇ ਜਿਹੜੇ ਵੀ ਅਫੈਕਟਡ ਜ਼ਿਲ੍ਹੇ ਨੇ, ਤੇ ਮੈਂ ਉਹਨਾਂ ਨੂੰ ਕਿਹਾ ਕਿ ਸਪੈਸ਼ਲ ਗਰਦੌਰੀ ਕਰਕੇ ਦੱਸੋ ਤੇ ਬਕਾਇਦਾ ਮੁਆਵਜ਼ਾ ਦੇਵਾਂ। ਪ੍ਰਤਾਪ ਸਿੰਘ ਬਾਜਵਾ ਨੂੰ ਕਹੋ ਕਿ ਹੜ੍ਹ ਕਿੱਥੇ ਆਏ ਹੋਏ ਨੇ। ਉਹਨੂੰ ਕਹੋ ਥੋੜ੍ਹਾ ਜਿਹਾ ਡੈਮੋਗ੍ਰਾਫੀ ਦੇਖ ਲਓ, ਕੱਲਾ ਉਧਰ ਕਾਦੀਆਂ ਕੂਦੀਆਂ ਫਿਰਦੇ ਰਹਿੰਦੇ ਹੋ ਜਾਂ ਆਸਟ੍ਰੇਲੀਆ ਨਿਉਜ਼ੀਲੈਂਡ ਫਿਰਦੇ ਰਹਿੰਦੇ ਹੋ, ਹੈ ਨਾ? ਕਿ ਇੱਥੇ ਆ ਕੇ ਦੇਖੋ, ਜਿੱਥੇ ਕੱਸੀਆਂ ਬਣੀਆਂ ਨੇ, ਜਿੱਥੇ ਚੋਏ ਬਣੇ ਨੇ, ਉੱਥੇ ਹੜ੍ਹ ਨਹੀਂ ਆਏ। ਇਹ ਬਿਆਸ ਦਰਿਆ ਤੇ ਹਰੀਕੇ ਪੱਤਨ ਦਾ ਜਿਹੜਾ ਇਲਾਕਾ ਹੈ, ਹਨਾ, ਉਸ ਇਲਾਕੇ ਦੇ ਵਿੱਚ ਪਾਣੀ ਆਉਂਦਾ, ਹਰ ਸਾਲ ਆਉਂਦਾ। ਪਰ ਮੈਂ ਕਹਿੰਦਾ ਕਿ ਇਹ ਤਾਂ ਪੱਕਾ ਹੱਲ ਹੋਣਾ ਚਾਹੀਦਾ, ਠੀਕ ਹੈ ਨਾ? ਸੋ ਇਸ ਕਰਕੇ ਛੱਡੋ ਪਰੇ, ਨਾਲੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਇੰਨੀ ਸਿਆਣੀਆਂ ਗੱਲਾਂ ਚਲੀ ਜਾਂਦੀਆਂ ਵਿੱਚ, ਕਿੱਥੋਂ ਪ੍ਰਤਾਪ ਬਾਜਵਾ? ਨਹੀਂ, ਉਹਦਾ ਵਿਰੋਧ ਕਰਾਂਗੇ ਜੀ ਪੂਰਾ, ਉਹਦਾ ਵਿਰੋਧ ਕਰਾਂਗੇ। ਮੈਂ ਆਉਣ ਵਾਲੇ ਦਿਨਾਂ 'ਚ ਦਿੱਲੀ ਜਾ ਕੇ ਮੈਂ ਮਿਲੂੰਗਾ ਜੀ ਮਿਨਿਸਟਰ।
ਨਹੀਂ, ਹਜੇ ਤੱਕ ਕੋਈ ਜਾਨੀ ਨੁਕਸਾਨ ਦੀ ਤਾਂ ਨਹੀਂ ਹੈਗੀ। ਮਾਲੀ ਦਾ ਇਹ ਹੈ ਕਿ ਫਸਲਾਂ ਦਾ ਨੁਕਸਾਨ ਹੋਇਆ ਤੇ ਕੱਲ ਮੈਂ deputy commissioner Kapurthala, deputy commissioner Tarn Taran ਔਰ ਜਿਹੜੇ ਜਿਹੜੇ ਵੀ ਅਫੈਕਟਡ ਜ਼ਿਲ੍ਹੇ ਨੇ, ਤੇ ਮੈਂ ਉਹਨਾਂ ਨੂੰ ਕਿਹਾ ਕਿ ਸਪੈਸ਼ਲ ਗਰਦੌਰੀ ਕਰਕੇ ਦੱਸੋ ਤੇ ਬਕਾਇਦਾ ਮੁਆਵਜ਼ਾ ਦੇਵਾਂ।